ਪਰਾਲੀ ਪ੍ਰਬੰਧਨ ਦੇ ਵਿੱਚ ਸਮਾਣਾ ਸਬ ਡਿਵੀਜ਼ਨ ਪਟਿਆਲੇ ਜ਼ਿਲ੍ਹੇ ਵਿੱਚ ਪਹਿਲੇ ਸਥਾਨ ਤੇ ਹੈ। ਉਸ ਨੂੰ ਲੈ ਕੇ ਜਿਹੜੇ ਵੱਖ-ਵੱਖ ਡਿਪਾਰਟਮੈਂਟ ਦੇ ਕਰਮਚਾਰੀ ਸੀ, ਜਿਨ੍ਹਾਂ ਨੇ ਅਹਿਮ ਯੋਗਦਾਨ ਪਾਇਆ, ਕਿਸਾਨਾਂ ਨੂੰ ਸਮਝਾਇਆ, ਪੰਜਾਬ ਦੇ ਵਾਤਾਵਰਣ ਨੂੰ ਬਚਾਉਣ ਦੇ ਵਿੱਚ ਆਪਣਾ ਅਹਿਮ ਯੋਗਦਾਨ ਪਾਇਆ, ਉਹਨਾਂ ਨੂੰ ਐਸਡੀਐਮ ਸਮਾਣਾ ਤਰਸੇਮ ਚੰਦ ਵੱਲੋਂ ਉਹਨਾਂ ਕਰਮਚਾਰੀਆਂ ਨੂੰ ਸਨਮਾਨਿਤ ਕੀਤਾ ਗਿਆ। ਇਨ ਕਰਮਚਾਰੀਆਂ ਨੇ ਕਿਸਾਨਾਂ ਨੂੰ ਵੀ ਜਾਗਰੂਕ ਕੀਤਾ ਜਾ ਕੇ ਵੀ ਪ- ਆਪਣਾ ਪੰਜਾਬ ਦਾ ਵਾਤਾਵਰਣ ਅਸੀਂ ਸਾਫ਼ ਰੱਖਣਾ ਹੈ, ਬੱਚਿਆਂ ਦੀ ਜ਼ਿੰਦਗੀ, ਆਉਣ ਵਾਲੀ ਜਨਰੇਸ਼ਨ ਹੈ, ਉਹਨੂੰ ਬਚਾਉਣਾ ਹੈ, ਤਾਂ ਉਸ ਦੇ ਲਈ ਅਸੀਂ ਪਰਾਲੀ ਨਾ ਸਾੜੀਏ, ਕਿਉਂਕਿ ਪਰਾਲੀ ਸਾੜਨ ਨਾਲ ਸਾਡੇ ਜੀਵ ਜੰਤੂ ਵੀ, ਜਿਹੜੇ ਕਿਸਾਨਾਂ ਦੇ ਮਿੱਤਰ ਕੀੜੇ ਹੈ, ਉਹਨਾਂ ਦਾ ਵੀ ਨੁਕਸਾਨ ਹੁੰਦਾ ਹੈ। ਆਗ ਲੱਗਣ ਨਾਲ ਸਾਡੇ ਬੂਟੇ ਜਲ ਜਾਂਦੇ ਹੈ। ਇਸ ਲਈ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ।
ਇਹ ਜਿਹੜੇ ਅੱਜ ਦੀ ਮੀਟਿੰਗ ਰੱਖੀ ਗਈ ਸੀ, ਇਹ ਸਾਡੇ ਐਸਡੀਐਮ ਸਮਾਣਾ ਜੀ ਵੱਲੋਂ ਰੱਖੀ ਗਈ ਸੀਗੀ, ਜਿਸ ਦੇ ਵਿੱਚ ਵੱਖ-ਵੱਖ ਡਿਪਾਰਟਮੈਂਟਾਂ ਦੇ ਅ, ਅਫਸਰ ਅਤੇ ਮੁਲਾਜ਼ਮ ਜਿਨ੍ਹਾਂ ਨੂੰ ਜਿਨ੍ਹਾਂ ਨੇ ਪਰਾਲੀ ਨੂੰ ਅੱਗ ਲਾਉਣ ਤੋਂ ਬਚਾਉਣ ਲਈ ਆਪਣਾ ਆਪਣਾ ਯੋਗਦਾਨ ਦਿੱਤਾ ਅਤੇ ਪਰਿਆਵਰਨ ਨੂੰ ਪ੍ਰਦੂਸ਼ਣ ਕਰਨ ਤੋਂ ਬਚਾਇਆ।
ਤੁਸੀਂ ਕੰਮ ਕਰ ਰਹੇ ਸੀ, ਤੁਹਾਨੂੰ ਕਿਸ ਤਰ੍ਹਾਂ ਮੰਨ ਲਓ ਮਹਿਸੂਸ ਹੋਇਆ ਮੰਨ ਲਓ?
ਜਿੱਦਾਂ ਅਸੀਂ ਅ, ਸਾਡੀ ਡਿਊਟੀਆਂ ਲਾਈਆਂ ਗਈਆਂ ਸੀ, ਜਿਵੇਂ ਸਾਡੇ ਇਸ ਡਿਪਾਰਟਮੈਂਟ ਦੇ ਸੁਪਰਡੈਂਟ ਸਾਹਿਬ ਤੇ ਜੇਈ ਸਾਹਿਬ, ਉਹਨਾਂ ਨਾਲ ਸਾਡੀਆਂ ਡਿਊਟੀਆਂ ਸੀਗੀਆਂ, ਵਿਦ ਵਿਦ ਸਹਾਇਕ ਦੇ ਅਕੋਰਡਿੰਗ ਗਏ ਸੀਗੇ ਅਸੀਂ, ਤੇ ਅਸੀਂ ਜਿੱਦਾਂ ਜਿੱਦਾਂ ਲੋਕਾਂ ਨੂੰ ਸਮਝਾਇਆ ਵੀ ਪਰਾਲੀ ਨੂੰ ਅੱਗ ਨਾ ਲਾਓ, ਲੋਕਾਂ ਵੱਲੋਂ ਵੀ ਸਾਨੂੰ ਬਹੁਤ ਵਧੀਆ ਰਿਸਪੌਂਸ ਦੇਖਣ ਨੂੰ ਮਿਲਿਆ।
ਇਲਾਕੇ
ਇਸ ਦੇ ਨਾਲ ਬਹੁਤ ਵਧੀਆ ਲਾ- ਫਾਇਦਾ ਹੋਇਆ। ਜਿਹੜੀਆਂ ਬਿਮਾਰੀਆਂ ਹਵਾ ਨਾਲ ਜਾਂ ਪ੍ਰਦੂਸ਼ਣ ਨਾਲ ਹੁੰਦੀਆਂ ਸੀਗੀਆਂ, ਉਹਨਾਂ ਦਾ ਬਹੁਤ ਬਚਾਅ ਹੋਇਆ। ਜਿਹੜੇ ਜ਼ਮੀਨੀ ਕੀਟ ਕੀਟਾਣੂ ਨੇ, ਉਹਨਾਂ ਦਾ ਵੀ, ਜਿਹੜੇ ਸ- ਕਿਸਾਨਾਂ ਦੇ ਦੋਸਤ ਮੰਨੇ ਜਾਂਦੇ ਨੇ, ਉਹਨਾਂ ਦਾ ਵੀ ਬਹੁਤ ਬਚਾਅ ਹੋਇਆ।
ਜੀ, ਮੈਂ ਪਹਿਲਾਂ ਤਾਂ ਆਪਣੇ ਐਸਡੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨੇ ਸਾਨੂੰ ਐਪਰੀਸ਼ੀਏਸ਼ਨ ਬਾਤ ਸਰਟੀਫਿਕੇਟ ਦਿੱਤੇ ਅਤੇ ਜੋ ਪਰਾਲੀ ਸਾੜਨ ਪ੍ਰਬੰਧੀ ਜੋ ਸਾਡਾ ਐਸਡੀਐਮ ਸਾਹਿਬ ਨੇ ਮੁਹਿੰਮ ਚਲਾਈ ਤੀ, ਉਹ ਸਾਡੀ ਪੂਰੇ ਪਟਿਆਲੇ ਜ਼ਿਲ੍ਹੇ ਤੋਂ ਸਮਾਣਾ ਤਹਿਸੀਲ ਦੀ ਪੂਰੀ ਤਸੱਲੀ ਬਖਸ਼ ਰਹੀ ਅਤੇ ਸਾਡਾ ਪੂਰਾ ਕਿਸਾਨਾਂ ਨੇ ਵੀ ਸਾਥ ਦਿੱਤਾ। ਕਿਤੇ ਕਿਤੇ ਵਿਰੋਧ ਜ਼ਰੂਰ ਹੋਇਆ, ਮਗਰ ਅਸੀਂ ਆਪ ਸਾਨੂੰ ਐਸਡੀਐਮ ਸਾਹਿਬ ਨੇ ਗਾਈਡਲਾਈਨ ਦਿੱਤੀਆਂ ਸੀ, ਅਸੀਂ ਉਹਨਾਂ ਨੂੰ ਸਮਝਾਈਆਂ ਵੀ ਇਹ ਆਪਣੇ ਲਈ ਹਾਨੀਕਾਰਕ ਹੈ, ਸਿਹਤ ਆਪਣੇ ਬੱਚੇ ਲਈ, ਜਿਹਦੇ ਬਮ- ਜਿਨ੍ਹਾਂ ਨੂੰ ਸਾਹ ਦੀ ਦਮੇ ਦੀ ਬਿਮਾਰੀਆਂ ਉਹਨਾਂ ਲਈ, ਅਤੇ ਜੋ ਆਪਣੇ ਕੀਟਨਾਸ਼ਕ ਜਿਹੜਾ ਆਪਣੇ ਫਸਲਾਂ ਲਈ ਲਾਭਦਾਇਕ ਹੁੰਦੇ ਨੇ ਉਹ ਸੜਦੇ ਨੇ ਜੀ, ਉਹਨਾਂ ਲਈ ਵੀ, ਆਪਣੇ ਲਈ ਇਹ ਪਰਾਲੀ ਜਿਹੜੀ ਆਪਾਂ ਸਾੜਦੇ ਉਹਨਾਂ ਲਈ ਵੀ ਲਾਭ ਹਾਨੀਕਾਰਕ ਹੈ ਜੀ।
ਅੱਜ ਕਿਸ ਤਰ੍ਹਾਂ ਫੀਲ ਕਰ ਰਹੇ ਹੋ, ਸਨਮਾਨ ਹੋਇਆ ਤੁਹਾਡਾ ਸਾਰਾ ਮੁਲਾਜ਼ਮਾਂ ਦਾ?
ਅੱਜ ਅਸੀਂ ਬਹੁਤ ਵਧੀਆ ਫੀਲ ਕਰ ਰਹੇ ਹਾਂ, ਕਿਉਂਕਿ ਸਾਨੂੰ ਹੌਸਲਾ ਹੋਇਆ ਜੋ ਅਸੀਂ ਔਖੇ ਟਾਈਮ ਵਿੱਚ ਅੱਜ ਪਰਾਲੀ ਜਿਹੜੀ ਰੋਕਥਾਮ ਕਰੀ। ਅੱਜ ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ, ਸਾਨੂੰ ਸਨਮਾਨਿਤ ਕੀਤਾ ਗਿਆ ਜੀ। ਅਸੀਂ ਪਰਿਵਾ- ਪੰਜਾਬ ਦੇ ਕਿਸਾਨਾਂ ਨੂੰ ਇਹੀ ਪ- ਅਪੀਲ ਕਰਦੇ ਹਾਂ ਜੀ, ਅੱਗੇ ਤੋਂ ਪਰਾਲੀ ਨਾ ਸਾੜਨ, ਕਿਉਂਕਿ ਇਹ ਸਾਡੇ ਬੱਚਿਆਂ ਲਈ ਤੇ ਸਾਡੇ ਬਜ਼ੁਰਗਾਂ ਲਈ ਹਾਨੀਕਾਰਕ ਹੈ ਜੀ, ਤੇ ਵੱਧ ਤੋਂ ਵੱਧ ਜਿਹੜੇ ਆਪਣੇ
ਦੇਖੋ, ਇਸ ਤਰ੍ਹਾਂ ਹੈ ਜੀ, ਜਦੋਂ ਵੀ ਕੋਈ ਬੰਦਾ, ਕੋਈ ਵੀ ਮੁਲਾਜ਼ਮ ਮਿਹਨਤ ਨਾਲ ਕੰਮ ਕਰਦਾ, ਸ਼ਿੱਦਤ ਨਾਲ ਕੰਮ ਕਰਦਾ, ਆਪਦੀ ਡਿਊਟੀ ਤਨਦੇਹੀ ਨਾਲ ਨਿਭਾਉਂਦਾ, ਤਾਂ ਉਹਨੂੰ ਰੈਕੋਗਨੀਸ਼ਨ ਦੇਣੀ ਬਹੁਤ ਜ਼ਰੂਰੀ ਹੈ। ਤੇ ਮੇਰਾ ਮੇਰੇ ਮਨ ਦੇ ਵਿੱਚ ਇਹ ਸੀਗੇ ਵੀ ਸਾਡੇ ਜਿਹੜੇ ਮੁਲਾਜ਼ਮ ਨੇ, ਭਾਵੇਂ ਕਿਸੇ ਮਰਜ਼ੀ ਡਿਪਾਰਟਮੈਂਟ ਦੇ ਨੇ, ਉਹਨਾਂ ਨੇ ਖਿੜੇ ਮੱਥੇ ਡਿਊਟੀ ਕੀਤੀ, ਦਿਨ ਰਾਤ ਨਹੀਂ ਦੇਖਿਆ।
ਕਈ ਵਾਰੀ ਔਖੇ ਹਾਲਾਤ ਵੀ ਸੀਗੇ ਪਰਾਲੀ ਵੇਲੇ, ਕਿਉਂਕਿ ਸਾਡੀਆਂ ਕਿਸਾਨ ਯੂਨੀਅਨਾਂ ਵਿਰੋਧ ਕਰਦੀਆਂ ਸੀ, ਫਿਰ ਵੀ ਇਹਨਾਂ ਨੇ ਸਮਝਾ ਬੁਝਾ ਕੇ ਤੇ ਸਮਾਣਾ ਜਿਹੜਾ ਹੈਗਾ ਉਹ ਸਾਰੇ ਜ਼ਿਲ੍ਹੇ ਦੇ ਵਿੱਚੋਂ ਜਾਣੀ ਵਧੀਆ ਕੰਮ ਇਹਨਾਂ ਨੇ ਕੀਤਾ। ਤੇ ਅੱਜ ਮੇਰੇ ਜਿਹੜੇ ਸਾਥੀ ਭਰਾ ਨੇ ਸਾਰੇ, ਤੇ ਇਹਨਾਂ ਨੂੰ ਮੈਂ ਜਿਹੜਾ ਹੈਗਾ ਸਰਟੀਫਿਕੇਟ ਦੇ ਕੇ ਸਨਮਾਨਿਤ।
ਪਟਿਆਲਾ ਜ਼ਿਲ੍ਹੇ 'ਚ ਕਿੰਨਾ ਨੰਬਰ ਹੈ ਸਰ ਆਪਣਾ?
ਮੇਰੇ ਮੁਤਾਬਕ ਤਾਂ ਇਹ ਵੀ ਸਾਰੇ ਜ਼ਿਲ੍ਹੇ ਦੇ ਵਿੱਚੋਂ ਅਸੀਂ ਫਸਟ ਹਾਂ ਜਿੱਥੇ ਸਭ ਤੋਂ ਘੱਟ ਅੱਗ ਲੱਗੀ ਹੈ ਜੀ। ਹਾਂਜੀ, ਉਹਨਾਂ ਨੂੰ ਅੱਜ ਮੋਟੀਵੇਸ਼ਨ ਦਿੱਤੀ ਹੈ ਤੇ ਨਾਲ ਇਹ ਵੀ ਕਿਹਾ ਵੀ ਆਪਦੇ ਆਪਦੇ ਸੁਝਾਅ ਦਿਓ ਵੀ ਕਿਵੇਂ ਇਹ ਰੁਕ ਸਕਦਾ ਹੈਗਾ, ਤੇ ਇਹਨਾਂ ਨੇ ਵਾਅਦਾ ਕੀਤਾ ਵੀ ਜਿਹੜੇ ਅਸੀਂ ਜਿੰਨਾ ਉਹਨਾਂ ਨੂੰ ਵੀ ਸਮਝ ਹੈਗੀ ਉਹ ਦੱਸਣਗੇ ਜੀ ਵੀ ਕੀ ਕੀ ਕਿਵੇਂ ਕਿਵੇਂ ਹੋ ਸਕਦਾ।
Thank you sir. Cameraman B K Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.